ਪੰਜਾਬ ਦਾ ਕਿਸਾਨ ਪੰਜਾਬ ਦਾ ਕਿਸਾਨ ਜਾਗਰੂਕ ਹੋ ਗਿਆ ਹੈ। ਝੋਨੇ ਦੀ ਪਰਾਲੀ ਨੂੰ ਅੱਗ ਤੋਂ ਗੁਰੇਜ਼ ਕਰਨ ਲੱਗਿਆ, ਅੱਗ ਨਹੀਂ ਲਾ ਰਿਹਾ, ਜਿਸ ਨਾਲ ਸਮਾਣਾ ਅਤੇ ਪਾਤੜਾਂ ਇਲਾਕੇ ਦੇ ਵਿੱਚ ਇਸ ਵਾਰ ਅੱਗ ਲੱਗਣ ਦੀਆਂ ਘਟਨਾਵਾਂ ਦੇ ਵਿੱਚ ਭਾਰੀ ਗਿਰਾਵਟ ਆਈ ਹੈ। ਕਿਸਾਨਾਂ ਨੇ ਵੀ ਕਿਹਾ ਕਿ ਅਸੀਂ ਨਹੀਂ ਚਾਹੁੰਦੇ ਵੀ ਅਸੀਂ ਪਰਾਲੀ ਨੂੰ ਅੱਗ ਲਾਈਏ, ਲੇਕਿਨ ਕੁਝ ਮੁਸ਼ਕਲਾਂ ਆ ਰਹੀਆਂ ਹਨ। ਜਿਹੜੇ ਬੇਲਰ ਵਾਲੇ ਉਸ ਸਮੇਂ ਸਿਰ ਉੱਥੋਂ ਜਿਹੜੀ ਗੱਠਾਂ ਉਸ ਨੂੰ ਨਹੀਂ ਚੱਕਦੇ, ਕਿਉਂਕਿ ਸਾਨੂੰ ਮਟਰ ਦੀ ਬਿਜਾਈ ਵੀ ਕਰਨੀ ਹੈ ਅਤੇ ਕਣਕ ਦੀ ਬਿਜਾਈ ਵੀ ਕਰਨੀ ਹੈ। ਇਸ ਸਾਰੇ ਜਿਹੜੀ ਸਮੱਸਿਆਵਾਂ ਉਹਨਾਂ ਨੇ ਆਪਣੀ ਦੱਸੀਆਂ, ਲੇਕਿਨ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਕਾਫੀ ਸਾਲ ਹੋ ਗਏ, ਪੰਜ ਛੇ ਸਾਲ ਤੋਂ ਲਗਾਤਾਰ ਝੋਨੇ ਕੀ ਪਰਾਲੀ ਨੂੰ ਅੱਗ ਨਹੀਂ ਲਾ ਰਹੇ। ਸਮਾਣਾ ਇਲਾਕੇ ਦੇ ਵਿੱਚ ਕਿਸਾਨਾਂ ਨਾਲ ਗੱਲਬਾਤ ਕੀਤੀ ਗਈ ਅਤੇ ਖੇਤੀਬਾੜੀ ਅਫਸਰ ਸਮਾਣਾ ਡਾਕਟਰ ਸਤੀਸ਼ ਕੁਮਾਰ ਨੇ ਕਿਹਾ ਕਿ ਸਰਕਾਰ ਤੇ ਗ੍ਰੀਨ ਟ੍ਰਿਬਿਊਨਲ ਤੇ ਕੇਂਦਰ ਸਰਕਾਰ ਤੇ ਸੁਪਰੀਮ ਕੋਰਟ ਦੇ ਲਗਾਤਾਰ ਆਦੇਸ਼ਾਂ ਕੀ ਪਾਲਣਾ ਕੀਤੀ ਜਾ ਰਹੀ ਹੈ। ਅਸੀਂ ਕਿਸਾਨਾਂ ਨੂੰ ਜਾਗਰੂਕ ਕਰ ਰਹੇ ਹਾਂ ਅਤੇ ਉਹਨਾਂ ਇਹ ਵੀ ਜਾਣਕਾਰੀ ਦਿੱਤੀ ਕਿ ਜੇ ਐਸਸੀ ਭਾਈਚਾਰੇ ਦੇ ਕਿਸਾਨ ਹੈ, ਉਹਨਾਂ ਨੂੰ ਸਬਸਿਡੀ ਤੇ ਇਹ ਜਿਹੜੀ ਮਸ਼ੀਨਰੀ ਹੈ ਉਹ ਦਿੱਤੀ ਜਾ ਰਹੀ ਹੈ, ਜਿਸ ਦੇ ਵਿੱਚ ਕਾਫੀ ਸਬਸਿਡੀ ਉਹਨਾਂ ਨੂੰ ਮਿਲੇਗੀ। ਇਸ ਲਈ ਹਰ ਵਿਅਕਤੀ ਨੂੰ ਸਹਿਯੋਗ ਕਰਨਾ ਚਾਹੀਏ ਤਾਂ ਕਿ ਸਾਡੇ ਪੰਜਾਬ ਦਾ, ਸਾਡੇ ਦੇਸ਼ ਦਾ ਵਾਤਾਵਰਨ ਸ਼ੁੱਧ ਹੋਵੇ, ਅਸੀਂ ਨਿਰੋਗ ਰਹੀਏ ਔਰ ਵਾਤਾਵਰਨ ਨੂੰ ਬਚਾਉਣਾ ਅੱਜ ਸਮੇਂ ਕੀ ਜ਼ਰੂਰਤ ਹੈ।
ਮੇਰਾ ਨਾਮ ਜੀ ਦਿਲਬਾਗ ਸਿੰਘ। ਇਹ ਫਤਿਹਪੁਰ ਦੀ ਜ਼ਮੀਨ ਹੈ ਜੀ।
ਹੈ ਫਤਿਹਪੁਰ।
ਅਸੀਂ ਤਾਂ ਜੀ ਕੀ ਉਹਦੀ ਅ, ਮਟਰਾਂ ਦੀ ਬਿਜਾਈ ਕਰ ਰਹੇ ਹਾਂ ਤੇ ਕਣਕ ਦੀ ਵੀ ਕਰ ਰਹੇ ਹਾਂ।
ਹੂੰ ਹੂੰ
ਗੱਠਾਂ ਚੁਕਾਤੀਆਂ, ਹਾਂਜੀ, ਕੋਈ ਅੱਗ ਨਹੀਂ ਲਾਈ ਕਿਤੇ ਵੀ।
ਕਿੰਨੇ ਸਾਲ ਹੋ ਗਏ ਤੁਹਾਨੂੰ ਅੱਗ ਨਾ ਲਾਉਂਦੇ ਹੋਏ?
ਸਾਨੂੰ ਤਾਂ ਚਾਰ ਪੰਜ ਸਾਲ ਹੋ ਚਲੇ।
ਪੰਜ ਸਾਲ ਤੱਕ ਕੋਈ ਅੱਗ ਨਹੀਂ ਲਾ ਰਹੇ।
ਨਾ, ਕੋਈ ਅੱਗ ਨਹੀਂ ਲਾਈ।
ਕਿੰਨੀ ਕੁ ਜ਼ਮੀਨ ਹੈ ਆਪਣੇ ਕੋਲ ਅੰਦਾਜ਼ਾ?
ਮੇਰੇ ਕੋਲ ਹੈਗੇ ਅੱਠ ਦਸ ਕਿੱਲੇ। ਹਾਂਜੀ ਹਾਂ, ਮਟਰ ਬਿਜਾਈ ਕਰ ਰਹੇ ਹਾਂ।
ਕਰਦੀ ਮਟਰ ਜਾਏਗੀ।
ਹਾਂਜੀ ਹਾਂ।
ਮਟਰ ਦੀ ਕਿੰਨੀ ਕੁ ਬਿਜਾਈ ਹੁੰਦੀ ਹੈ ਆਪਣੇ ਇਲਾਕੇ 'ਚ?
ਮਟਰ ਦੀ ਸਾਰੇ ਬਿਜਾਈ ਇੱਥੇ ਹੋ ਰਹੀ ਹੈ।
ਹੂੰ
ਸਾਡਾ ਇਲਾਕਾ ਜਿਹੜਾ ਸ਼ਹਿਰ ਦੇ ਨੇੜੇ ਆ, ਇੱਥੇ ਸਾਰੀ ਤਕਰੀਬਨ ਤਕਰੀਬਨ ਮਟਰ ਸਬਜ਼ੀ ਦਾ ਏਰੀਆ ਹੈ।
ਹੂੰ ਸਬਜ਼ੀ ਦੇ ਏਰੀਆ।
ਹਾਂਜੀ, ਸਬਜ਼ੀ ਦਾ ਏਰੀਆ।
ਹਾਂ।
ਨਹੀਂ, ਪ- ਪਰਾਲੀ ਨਾ ਸਾੜਨਾ ਜ਼ਿਆਦਾ ਵਧੀਆ।
ਹੂੰ
ਮੈਂ ਤੇ ਇਹੋ ਕਿਸਾਨਾਂ ਨੂੰ ਬੇਨਤੀ ਕਰੂੰਗਾ ਕਿ ਗੱਠਾਂ ਗੁੱਠਾਂ ਚੁਕਾ ਕੇ ਜਾਂ ਹੁਣ ਮਸ਼ੀਨਾਂ ਅੱਜ ਕੱਲ੍ਹ ਨਵੀਆਂ ਬਹੁਤ ਆਈਆਂ।
ਹੂੰ ਹੂੰ
ਅੱਜ ਕੱਲ੍ਹ ਸਾਡੇ ਏਰੀਏ ਸਮਾਣੇ 'ਚ ਧੂੰਆਂ ਹੈ ਹੀ ਨਹੀਂ, ਦੇਖ ਲਓ।
ਹੂੰ
ਸਵੇਰ ਦਾ ਟਾਈਮ ਆ, ਕੋਈ ਧੂੰਆਂ ਨਹੀਂ ਕਿਤੇ।
ਇਹ ਜੀ ਮੇਰੇ ਕੋਲ ਦਸ ਗਿਆਰਾਂ ਕਿੱਲੇ ਦੀ ਬਜਾਓ ਤੇ ਮੈਂ ਛੇ ਸੱਤ ਕਿੱਲੇ ਮਟਰ ਬੀਜਦਾ ਜੀ, ਤਿੰਨ ਚਾਰ ਕਿੱਲੇ ਕਣਕ ਲਾਉਂਦਾ ਜੀ।
ਹੂੰ ਹੂੰ ਤੁਹਾਡਾ
ਸਾਨੂੰ ਇਹ ਸੰਦੇਸ਼ ਤੇ ਸਾਡਾ ਬਿਲਕੁਲ ਜੀਅ ਨਹੀਂ ਕਰਦਾ ਅੱਗ ਲਾਉਣ ਨੂੰ ਜੀ। ਜੇ ਕੋਈ ਕਿਸਾਨ ਲਾਉਂਦਾ ਤੇ ਕੋਈ ਮਜਬੂਰੀ ਨੂੰ ਲਾਉਂਦਾ ਜੀ। ਸਾਨੂੰ ਹੁਣ ਕਈ ਸਾਲ ਹੋ ਗਏ ਨਹੀਂ ਨਹੀਂ ਸਾੜਦੇ ਪਏ।
ਤੇ ਇਹਦਾ ਕਿੰਨਾ ਕੁ ਫਾਇਦਾ ਹੋਇਆ ਨਾ ਸੜਨ ਦਾ ਆਪਣੇ?
ਫਾਇਦਾ ਇਸ ਤਰ੍ਹਾਂ ਹੀ ਕੋਈ ਫਾਇਦਾ, ਹਾਂ ਫਾਇਦਾ ਹੁੰਦਾ ਹੈ ਜੀ, ਮੱਲੜ ਪੈਂਦਾ ਹੈ, ਧੂਏ ਧਾਵੇਂ ਦੇ ਪ੍ਰਦੂਸ਼ਣ ਦਾ ਫਰਕ ਪੈਂਦਾ ਹੈ ਜੀ।
ਹੈ ਹੀ ਨਾ। ਹੂੰ ਹੂੰ
ਹਾਂ ਜੀ, ਤੇ ਇਸ ਕਰਕੇ ਜੀ ਹੁਣ ਆਹ ਗੱਠਾਂ ਚੁੱਕਦੇ ਸਾਨੂੰ ਪ੍ਰੋਬਲਮ ਨਹੀਂ ਮਾਰਦੀ, ਜਦੋਂ ਕਈ ਕਈ ਦਿਨ ਚੁੱਕਦੇ ਨਹੀਂ ਗੇ, ਬਹੁਤ ਦਿੱਕਤ ਆਉਂਦੀ ਹੈ।
ਇਹ ਦਿੱਕਤ ਹੈ।
ਇਹ ਸਰਕਾਰ ਨੂੰ ਹੁਣ ਸਾਨੂੰ ਤੇ ਤੰਗ ਕਰਦੀ ਹੈ।
ਇਹ ਇਹ ਮਦਦ ਕਰਨੀ ਚਾਹੀਦੀ ਹੈ।
ਇਹ ਮਦਦ ਸਹੂਲਤ ਸਾਨੂੰ ਮਿਲਣੀ ਚਾਹੀਦੀ ਹੈ।
ਹੂੰ
ਇੱਕ ਹਫ਼ਤੇ 'ਚ ਮਾਲ ਚੁੱਕਿਆ ਜਾਏ, ਚਲੋ ਛੇਤੀ ਨਹੀਂ ਅਸੀਂ ਆਂਦੇ, ਹਫ਼ਤੇ ਤੱਕ ਤੇ ਚੁੱਕਿਆ ਜਾਏ।
ਕਣਕ ਤਾਂ ਇਹ ਠਹਿਰ ਕੇ ਬੀਜਾਂਗੇ, ਰੌਣੀ ਕੀਤੀ ਹੈ। ਪਿਛਲੇ ਸਾਲ ਨਾਲੋਂ ਘੱਟ ਹੈ। ਉਹ ਤੇ ਪੰਦਰਾਂ ਕੁ ਕਿੱਲੇ ਬੀਜਾਂਗੇ। ਵਹਾਈ ਚੱਲ ਰਹੀ ਹੈ ਸੁਹਾਗਾ। ਨਹੀਂ, ਅਜੇ ਹੋਰ ਵਾਹੁਣੀ ਪੈਣੀ ਹੈ। ਚੱਲ ਇੰਨੀ ਨਾ ਨਹੀਂ ਸਰਨਾ, ਇਹ ਸੱਤਵੀਂ ਵਾਰੀ ਵਾਹੁਣੀ ਹੈ।
ਕਰਤੀ।
ਇਹ ਵਿੱਚੇ ਕੀਤੀ ਹੈ, ਮੈਨੂੰ ਦਸ ਸਾਲ ਹੋ ਗਏ। ਸੰਦੇਸ਼ ਤੇ ਇਹ ਹੈਗਾ ਠੀਕ ਹੈ, ਪਰ ਇਹ ਵੀ ਖਰਚਾ ਬਹੁਤ ਆਉਂਦਾ, ਟਾਈਮ ਬਹੁਤ ਲੱਗਦਾ। ਇਹ ਤਾਂ ਕੁਦਰਤੀ ਮੌਸਮ ਖੁਸ਼ਕ ਹੈ, ਜੇ ਬਰਸਾਤ ਪੈ ਜੇ ਤੇ ਇੱਕ ਹੱਲ ਹੀ ਕੋਈ ਨਹੀਂ ਗਾ। ਜਿਹੜੇ ਹੁਣ ਪੰਡਾ ਬੰਨ੍ਹਣ ਵਾਲੇ ਬਹੁਤ ਘੱਟ ਆ, ਤੇ ਹੁਣ ਸਾਡੇ ਉੱਥੇ ਉਧਰ ਸਾਡੀ ਪੈਲੀ ਆ ਪੰਦਰਾਂ ਕਿੱਲੇ, ਮੈਂ ਦਸ ਦਿਨ ਹੋ ਗਏ ਪੰਡਾ ਬੰਨੇ ਨੂੰ। ਪਹਿਲਾਂ ਤਾਂ ਪੰਡਾ ਵੱਢਣ ਨਹੀਂ ਸੀ ਆਉਂਦੇ, ਆਏ ਆਏ ਪੰਡਾ ਬੰਨੀ, ਹੁਣ ਪਰ ਚੱਕਣ ਨਹੀਂ ਆਉਂਦੇ।
ਦੇਖੋ, ਬਹੁਤ ਧੰਨਵਾਦ ਹੈ ਜੀ ਕਿਸਾਨ ਭਰਾਵਾਂ ਦਾ ਜਿਹੜਾ ਨੇ ਇਹ ਆਪਾਂ ਇਹ ਨਾ ਮੰਨੀਏ ਕਿ ਇਹ ਕੋਈ ਸਟੇਟ ਲੈਵਲ ਦਾ ਜਾਂ ਨੈਸ਼ਨਲ ਲੈਵਲ ਦਾ ਮੁੱਦਾ ਹੈ, ਆਪਣਾ ਇੰਡੀਵਿਜੂਅਲ ਮੁੱਦਾ ਹੈਗਾ। ਤੇ ਮੇਰੇ ਖਿਆਲ 'ਚ ਵੀ ਇਹਦੇ ਪ੍ਰਤੀ ਸੈਂਸਿਟੀਵਿਟੀ ਜਿਹੜੀ ਹੈਗੀ ਹਰ ਇੱਕ ਕਿਸਾਨ ਦੇ ਦਿਲ 'ਚ ਹੋਣੀ ਚਾਹੀਦੀ ਹੈ ਤੇ ਉਹਦੇ ਮੁਤੱਲਕ ਹੀ ਮੈਕਸੀਮਮ ਜਿਹੜਾ ਰਿਜ਼ਲਟ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਵੀ ਅੱਜ ਤੱਕ ਆਪਣੇ ਸਮਾਣਾ ਸਬ ਡਿਵੀਜ਼ਨ ਸਿਰਫ ਦੋ ਇੰਸੀਡੈਂਸਿਸ ਆਏ ਨੇ ਜੀ। ਤੇ ਮੇਰੇ ਇੱਥੇ ਕਲਸਟਰ ਬਣੇ ਹੋਏ ਨੇ ਜੀ ਸਬ ਡਿਵੀਜ਼ਨ ਸਮਾਣਾ 'ਚ ਐਸਡੀਐਮ ਸਾਹਿਬ ਦੀ ਪ੍ਰਧਾਨਗੀ ਹੇਠ। ਅੱਗੇ ਨੋਡਲ ਅਫਸਰ ਆਪਾਂ ਪਿੰਡ ਵਾਈਜ਼ ਅਪਾਇੰਟ ਕੀਤੇ ਹੋਏ ਨੇ, ਉਹ ਡੋਰ ਟੂ ਡੋਰ ਉਹਨਾਂ ਦਾ ਰਾਬਤਾ ਹੈਗਾ ਜੀ ਫਾਰਮਰ ਦੇ ਨਾਲ ਤੇ ਮੈਕਸੀਮਮ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਹਰ ਇੱਕ ਸੁਟੇਬਲ ਫੈਸਿਲਿਟੀ ਜਿਹੜੀ ਦਿੱਤੀ ਜਾ ਸਕਦੀ ਹੈ, ਉਹ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਮੇਰੇ ਕਿਸਾਨ ਵੀਰ ਆਪ ਬੜੇ ਚਿੰਤਿਤ ਨੇ, ਆਪ ਸਿਆਣੇ ਨੇ ਤੇ ਉਹ ਚਾਹੁੰਦੇ ਆ ਕਿ ਬਿਲਕੁਲ ਜ਼ੀਰੋ ਪਰਸੈਂਟ ਬਰਨਿੰਗ ਦੇ ਨਾਲ ਨਾਲ ਜਿਹੜੀ ਹੈਗੀ ਕਣਕ ਦੀ ਬਿਜਾਈ ਕੀਤੀ ਜਾਵੇ ਤੇ ਆਪਾਂ ਉਹਦੇ 'ਚ ਕਾਫੀ ਹੱਦ ਤੱਕ ਸਫਲ ਵੀ ਹੋਣ 'ਚ ਕਾਮਯਾਬ ਹੋਏ। ਦੇਖੋ, ਇਹ ਕੋਈ ਐ ਨਹੀਂ ਜੀ ਇੰਡੀਵਿਜੂਅਲ ਕਿ ਕੋਈ ਕਿਸਾਨ ਇੰਡੀਵਿਜੂਅਲ ਕਰੂਗਾ ਤਾਂ ਹੀ ਫਾਇਦਾ ਹੋਣਾ, ਇਹ ਤਾਂ ਆਪਾਂ ਨੂੰ ਕਲੈਕਟਿਵਲੀ ਕਰਨਾ ਪੈਣਾ ਤੇ ਆਪਣੇ ਸਾਰਿਆਂ ਦੇ ਹਿੱਤ ਲਈ ਹੀ ਕੰਮ ਹੈਗਾ ਜੀ। ਚਲੋ ਠੀਕ ਹੈ ਕਿ ਇੱਕ ਭਾਰਤ ਸਰਕਾਰ ਵੱਲੋਂ, ਐਨਜੀਟੀ ਵੱਲੋਂ, ਮਾਨਯੋਗ ਸੁਪਰੀਮ ਕੋਰਟ ਵੱਲੋਂ ਇਹਦੇ 'ਚ ਕੁਝ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ, ਆਪਾਂ ਉਹਨਾਂ ਦੀ ਪਾਲਣਾ ਵੀ ਜ਼ਰੂਰੀ ਹੈ। ਬਟ ਮੈਂ ਮਹਿਸੂਸ ਕਰਦਾ ਕਿ ਇਹ ਤਾਂ ਆਪਾਂ ਨੂੰ ਦਿਲੋਂ ਹੀ ਇਸ ਚੀਜ਼ ਦੇ ਨਾਲ ਸਹਿਮਤ ਹੋਣਾ ਚਾਹੀਦਾ ਕਿ ਆਪਾਂ ਬਿਲਕੁਲ ਵਾਤਾਵਰਣ ਨੂੰ ਸਾਫ਼ ਸੁਥਰਾ ਰੱਖੀਏ ਤਾਂ ਜੋ ਆਪਣੀ ਆਉਣ ਵਾਲੀ ਜਨਰੇਸ਼ਨਸ ਹੈਗੀਆਂ, ਆਪਣੇ ਬਜ਼ੁਰਗ ਹੈਗੇ ਆ, ਉਹ ਇੱਕ ਹੈਲਦੀ ਕਲਾਈਮੇਟ 'ਚ ਜੀ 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 ਉਹਨਾਂ ਵੱਲੋਂ ਦੇਖੋ ਮਾਂ ਉਹਨਾਂ ਨੂੰ ਕਿਸਾਨਾਂ ਨੂੰ ਮਾਨਯੋਗ ਐਸਡੀਐਮ ਸਾਹਿਬ ਵੱਲੋਂ, ਮਾਨਯੋਗ ਡੀਸੀ ਸਾਹਿਬ ਵੱਲੋਂ ਬਕਾਇਦਾ ਪ੍ਰੋਤਸਾਹਿਤ ਕਰਨ ਲਈ ਉਹਨਾਂ ਨੂੰ ਪ੍ਰਸ਼ੰਸਾ ਪੱਤਰ ਵੀ ਦਿੱਤੇ ਜਾਂਦੇ ਨੇ ਤੇ ਜਿਹੜੀ ਕੋਈ ਪਲੇਟਫਾਰਮ ਹੁੰਦਾ ਉੱਥੇ ਵੀ ਆਪਾਂ ਉਹਨਾਂ ਨੂੰ ਸਨਮਾਨਿਤ ਕਰਾਉਂਦੇ ਹਾਂ, ਸੋ that ਉਹਨਾਂ ਨੂੰ ਦੇਖ ਕੇ ਹੋਰ ਮੇਰੇ ਕਿਸਾਨ ਵੀਰ ਵੀ ਜਿਹੜੇ ਹੈਗੇ ਇਸ ਪ੍ਰੋਸੀਜਰ ਨੂੰ ਅਡਾਪਟ ਕਰਨ ਜੀ।
ਹਾਂਜੀ ਡਾਕਟਰ ਸਾਹਿਬ।
ਇੱਕ ਮੇਰੀ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਪੰਜਾਬ ਸਰਕਾਰ ਵੱਲੋਂ ਜਿਹੜਾ ਐਗਰੀ ਮਸ਼ੀਨਰੀ ਦਾ ਪੋਰਟਲ ਹੈਗਾ ਉਹ ਖੁੱਲ੍ਹ ਚੁੱਕਿਆ ਜੀ। ਉਹਦੇ 'ਚ ਕੇਵਲ ਐਸਸੀ ਫਾਰਮਰਸ ਲਈ ਆਪਾਂ ਜਿਹੜਾ ਹੈਗਾ ਪੋਰਟਲ ਖੋਲ੍ਹਿਆ ਤੇ ਉਹਦੇ 'ਤੇ ਅੱਸੀ ਪਰਸੈਂਟ ਸਬਸਿਡੀ 'ਤੇ ਕਿਸਾਨ ਕਸਟਮ ਹਾਇਰਿੰਗ ਸੈਂਟਰ ਤੇ ਇੰਡੀਵਿਜੂਅਲੀ ਪੰਜਾਹ ਪਰਸੈਂਟ ਸਬਸਿਡੀ 'ਤੇ ਬੇਲਰ, ਰੇਕ, super seeder, happy seeder, zero till drill machine ਇਹ ਅਪਲਾਈ ਕਰ ਸਕਦਾ ਜੀ। ਤੇ ਇਹਦੇ ਲਈ ਕੇਵਲ ਤੇ ਕੇਵਲ ਇੱਕ ਹਫ਼ਤੇ ਲਈ ਖੋਲ੍ਹਿਆ ਗਿਆ। ਮੇਰੀ ਭਰਾਵਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਅਪਲਾਈ ਕਰਨ ਸੋ that ਜਿਹੜੀ stubble ਮੈਨੇਜਮੈਂਟ 'ਚ ਆਪਾਂ ਉਹਦਾ ਵੀ ਲਾਹਾ ਲੈ ਸਕੀਏ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.